ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ, ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪ੍ਰਭ ਕੀ ਉਸਤਤਿ ਕਰਹੁ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਐ ਮਿੱਤਰ ਪਿਆਰੇ, ਸੰਤ ਸ਼ਬਦ ਨਾਲ ਨਿਵਾਜਦੇ ਨੇ, ਆਪਣੇ ਮਨ ਨੂੰ ਸ਼ਾਂਤ ਕਰ, ਆਪਣੇ ਤਨ ਨੂੰ ਸ਼ਾਂਤ ਕਰ, ਆਪਣੇ ਕਰਮਾਂ ਨੂੰ, ਆਪਣੇ ਸੋਚ ਵਿਚਾਰ ਨੂੰ।
ਅਤੇ ਉਸ ਪਰਮਾਤਮਾ ਦੀ ਫਿਰ ਉਸਤਤ ਕਰ। ਉਸਤਤ ਕਰਨੀ ਹੈ ਪਰਮਾਤਮਾ ਦੀ ਇਕਾਗਰ ਚੀਤ, ਜਿਹੜਾ ਇੱਕ ਨਿਸ਼ਾਨੇ ਤੇ ਟਿਕਿਆ ਹੋਵੇ, ਧਿਆਨ ਮਗਨ ਹੋਵੇ, ਇੱਕ ਤੇ ਧਿਆਨ ਹੈ, ਉਹਨੂੰ ਕਹਿੰਦੇ ਨੇ ਇਕਾਗਰ ਚੀਤ, ਇਕਾਗਰ। ਸਤਿਗੁਰੂ ਕਹਿੰਦੇ ਨੇ ਧਿਆਨ ਦੇ ਨਾਲ ਅਵਧਾਨ ਸਹਿਤ ਰੱਬ ਦੇ ਧਿਆਨ ਧਰ, ਸੁਖਮਣੀ ਸਹਿਜ ਗੋਬਿੰਦ ਗੁਣ ਨਾਮ। ਕਿਉਂਕਿ ਰੱਬ ਦੇ ਜਦੋਂ ਤੂੰ ਗੁਣ ਗਾਵੇਂਗਾ, ਸੁੱਖਾਂ ਦੀ ਮਣੀ, ਸੁੱਖਾਂ ਦਾ ਖਜ਼ਾਨਾ ਉਹ ਸਹਿਜ ਅਵਸਥਾ ਦੇ ਵਿੱਚ ਸਤਿਗੁਰਾਂ ਨੇ ਰੱਖਿਆ। ਜਿਸ ਮਨ ਵਸੈ ਸੋ ਹੋਤ ਨਿਧਾਨ। ਹੁਣ ਜਿਹਦੇ ਮਨ ਦੇ ਵਿੱਚ ਇਹ ਉਸਤਤੀ ਵਸਦੀ ਹੈ, ਜਿਹਦੇ ਮਨ ਦੇ ਵਿੱਚ ਰੱਬ ਦਾ ਅਦਬ ਭੈ ਵਸਦਾ ਹੈ, ਸਤਿਗੁਰੂ ਉਹਨੂੰ ਨਿਧਾਨ ਖਜ਼ਾਨਾ ਦੇ ਦਿੰਦੇ। ਹੁਣ ਇਹ ਖਜ਼ਾਨਾ ਤੰਦਰੁਸਤੀਆਂ ਦਾ, ਇਹ ਖਜ਼ਾਨਾ ਤਰੱਕੀਆਂ ਦਾ, ਇਹ ਖਜ਼ਾਨਾ ਸੁੱਖਾਂ ਦਾ, ਇਹ ਖਜ਼ਾਨਾ ਜਿੱਥੇ ਤੱਕ ਇਹ ਸੋਚ ਸਕਦਾ ਹੈ, ਉਹ ਤੋਂ ਪਰੇ ਦਾ ਇਹ ਖਜ਼ਾਨਾ ਹੈ ਜੋ ਸਤਿਗੁਰੂ ਸਾਡੀ ਝੋਲੀ ਦੇ ਵਿੱਚ ਪਾਉਂਦਾ ਹੈ। ਸਤਿਗੁਰੂ ਕਹਿੰਦੇ ਇੱਥੇ ਬਸ ਨਹੀਂ ਕਿ ਖਜ਼ਾਨਾ ਤੇਰੀ ਝੋਲੀ ਦੇ ਵਿੱਚ ਪੈ ਗਿਆ, ਸਰਬ ਇੱਛਾ ਤਾ ਕੀ ਪੂਰਨ ਹੋਏ। ਕਿ ਜਦੋਂ ਵੀ ਤੂੰ ਸੋਚੇਗਾ ਜਾਂ ਜਦੋਂ ਵੀ ਤੇਰੇ ਮਨ ਦਾ ਸੰਕਲਪ ਮਨੋਰਥ ਹੋਵੇਗਾ, ਉਹ ਪੂਰਾ ਹੋਵੇਗਾ। ਸਰਬ ਇੱਛਾ ਤਾ ਕੀ ਪੂਰਨ ਹੋਏ। ਜਦੋਂ ਰੱਬ ਦੀ ਉਸਤਤੀ ਸ਼ੁਰੂ ਕੀਤੀ ਇਹਨੇ, ਤਾਂ ਉਦੋਂ ਰੱਬ ਨੇ ਕਰਮ ਨਿਵਾਜੀਆਂ ਕਰ ਦਿੱਤੀਆਂ, ਰੱਬ ਦੀ ਕਲਾ ਵਰਤੀ। ਤਾਂ ਜਦੋਂ ਆਪਣੇ ਅੰਦਰ ਇਹਨੇ ਰੱਬ ਦਾ ਨਾਮ ਵਸਾਇਆ, ਰੱਬ ਦੀ ਕਿਰਪਾ ਹੋਈ। ਸਤਿਗੁਰੂ ਕਹਿੰਦੇ ਨੇ ਜਿਹੜਾ ਖਜ਼ਾਨਾ ਸੀ ਉਹ ਸਾਡੀ ਝੋਲੀ ਦੇ ਵਿੱਚ ਪਾ ਦਿੱਤਾ। ਪ੍ਰਧਾਨ ਪ੍ਰਗਟ ਪੁਰਖ ਸਭ ਲੋਏ। ਕੱਲਾ ਖਜ਼ਾਨਾ ਹੀ ਸਤਿਗੁਰਾਂ ਨੇ ਸਾਡੀ ਝੋਲੀ ਦੇ ਵਿੱਚ ਨਹੀਂ ਪਾਇਆ, ਸਤਿਗੁਰਾਂ ਨੇ ਪ੍ਰਗਟ ਕਰ ਦਿੱਤਾ ਇਹਨੂੰ ਜਗਤ ਦੇ ਅੰਦਰ। ਜਿਨ੍ਹਾਂ ਪਿਆਰਿਆਂ ਨੇ ਰੱਬ ਦਾ ਨਾਂ ਜਪਿਆ, ਰੱਬ ਉਹਨਾਂ ਨੂੰ ਦੁਨੀਆ ਦੇ ਵਿੱਚ ਪ੍ਰਗਟ ਕਰ ਦਿੰਦਾ ਹੈ। ਰਹਿੰਦੀ ਦੁਨੀਆ ਤੱਕ ਉਹਨਾਂ ਦੇ ਕਰਮਾਂ ਨੂੰ ਲੋਕ ਸਜਦੇ ਕਰਦੇ ਨੇ, ਉਹਨਾਂ ਦੇ ਅਲਫਾਜ਼ ਸਾਂਭ ਲੈਂਦੀ ਹੈ ਦੁਨੀਆ।
ਉਹਨਾਂ ਅਲਫਾਜ਼ਾਂ ਨੂੰ ਸੁਣ ਕੇ ਫਿਰ ਰੱਬ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਤਨੇ ਭਗਤ ਸਾਹਿਬਾਨ, ਜਿਤਨੇ ਗੁਰਮੁਖ ਪਿਆਰੇ ਸੰਤ ਜਨ ਮਹਾਤਮਾ ਜੀ ਨੇ, ਸਾਧੂ ਜਨ ਨੇ, ਤਾਂ ਉਹਨਾਂ ਦੇ ਬੋਲ ਸਾਂਭੇ ਜਾਂਦੇ ਨੇ। ਕਈਆਂ ਨੂੰ ਗ੍ਰੰਥਾਂ ਦੇ ਵਿੱਚ ਸਾਂਭਿਆ ਗਿਆ ਤੇ ਕਈਆਂ ਨੂੰ ਸੀਨੇ ਬਸੀਨੇ ਸਾਂਭਿਆ ਗਿਆ। ਬਜ਼ੁਰਗਾਂ ਤੋਂ ਸੁਣਿਆ ਕਿ ਮਹਾਤਮਾ ਜੀ ਇੱਦਾਂ ਕਹਿੰਦੇ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ, ਬੱਚਿਆਂ ਤੋਂ ਚੱਲਦੇ ਚੱਲਦੇ, ਉਹਨੂੰ ਕਹਿੰਦੇ ਨੇ ਸੀਨਾ ਬਸੀਨਾ। ਸੀਨੇ ਬਸੀਨੇ ਫਿਰ ਸਤਿਗੁਰੂ ਰੱਬ ਦਾ ਨਾਮ ਜਪਣ ਵਾਲਿਆਂ ਨੂੰ ਵਸਾ ਦਿੰਦੇ ਨੇ। ਇਤਨਾ ਉਹਨੂੰ ਪ੍ਰਗਟ ਕਰਦੇ ਨੇ, ਇਤਨਾ ਪ੍ਰਧਾਨ ਕਰਦੇ ਨੇ। ਪ੍ਰਧਾਨ ਮਤਲਬ ਸਭ ਤੋਂ ਵੱਡਾ। ਪਰ ਹੁੰਦਾ ਉਦੋਂ ਹੈ ਤਾਂ ਜਦੋਂ ਇਹ ਰੱਬ ਦੇ ਨਾਂ ਦੇ ਨਾਲ ਜੁੜਦਾ ਹੈ। ਸਭ ਤੇ ਊਚ ਪਾਏ ਅਸਥਾਨ, ਸਾਰਿਆਂ ਤੋਂ ਉੱਚਾ ਇਹਨੂੰ ਟਿਕਾਣਾ ਮਿਲਦਾ ਹੈ। ਹਾਲਾਂਕਿ ਸਾਰਿਆਂ ਤੋਂ ਉੱਚਾ ਟਿਕਾਣਾ ਇਹਨੂੰ ਮਿਲਿਆ ਹੋਇਆ ਹੈ, ਮਨੁੱਖਾ ਦੇਹੀ ਮਿਲੀ ਹੈ, ਕਿਉਂਕਿ ਬਾਰ-ਬਾਰ ਸਤਿਗੁਰਾਂ ਨੇ ਇਸ ਦੇਹੀ ਦਾ ਜ਼ਿਕਰ ਕੀਤਾ ਹੈ, ਬਾਰ-ਬਾਰ ਮਨੁੱਖਾ ਦਾ ਜਨਮੇ ਦਾ ਜ਼ਿਕਰ ਕਰਦੇ ਨੇ। ਭਗਤ ਕਬੀਰ ਜੀ ਕਹਿੰਦੇ ਨੇ, ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ। ਮਿੱਟੀ ਦੇ ਪੁਤਲੇ ਆ, ਰੱਬ ਨੇ, ਅਸੀਂ ਨੇ ਮਾਨਸ ਮਨੁੱਖ ਨਾਂ ਰੱਖ ਲਿਆ। ਪਰ ਰਵਿਦਾਸ ਜੀ ਕਹਿੰਦੇ ਨੇ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌੜਿਓ ਫਿਰਤ। ਇਹ ਮਿੱਟੀ ਦਾ ਭੜੋਲਾ, ਇਹ ਮਿੱਟੀ ਦਾ ਪੁਤਲਾ ਕਿਤਨੇ ਚੋਜ ਕਰਦਾ ਪਿਆ ਹੈ। ਰੱਬ ਦੇ ਦਰ ਤੋਂ ਬਾਹਰ ਹੋਇਆ, ਰੱਬ ਦੀ ਰਜ਼ਾ ਤੋਂ ਬਾਹਰ ਹੋਇਆ, ਰਤਾ ਭਰ ਵੀ ਇਹਦੀ ਕਿਤੇ ਕਦਰ ਨਹੀਂ ਹੈ। ਸਤਿਗੁਰੂ ਇਹਨੂੰ ਇੱਥੇ ਤੱਕ ਕਹਿੰਦੇ ਨੇ ਕਿ ਨਰੂ ਮਰੈ ਨਰ ਕਾਮ ਨ ਆਵੈ, ਪਸੂ ਮਰੈ ਦਸ ਕਾਜ ਸਵਾਰੈ। ਨਰੂ ਮਰਿਆ, ਨਾ ਜਿਉਂਦਾ ਕੰਮ ਆਇਆ ਤੇ ਨਾ ਮਰਿਆ ਕੰਮ ਆਇਆ। ਮਰੇ ਨੇ ਤਾਂ ਨੇ ਕੀ ਕੰਮ ਆਇਆ, ਜਿਉਂਦਾ ਵੀ ਕੰਮ ਨਾ ਆਇਆ। ਸਤਿਗੁਰੂ ਤਾਂ ਕਹਿੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਤੇਰੇ ਨਾਲ ਤਾਂ ਪਸ਼ੂ ਵੀ ਚੰਗਾ ਰਿਹਾ। ਖੜ ਖਾਵੈ ਅੰਮ੍ਰਿਤ ਦੇਹ, ਅੰਮ੍ਰਿਤ ਵਰਗਾ ਦੁੱਧ ਦਿੰਦਾ ਰਿਹਾ ਖੜ ਖਾ ਕੇ, ਅਤੇ ਮਰਿਆ ਜਦੋਂ ਉਦੋਂ ਵੀ 10 ਕੰਮ ਸਵਾਰ ਗਿਆ ਮਨੁੱਖ ਨੇ। ਮਨੁੱਖ ਦੇ ਆਪਣੇ ਸਵਾਰਥ ਨੇ, ਇਹ ਜਾਨਵਰਾਂ ਤੋਂ ਜਿਉਂਦਾ ਵੀ ਕੰਮ ਲੈਂਦਾ, ਉਹਨਾਂ ਤੋਂ ਮਰਿਆ ਵੀ ਕੰਮ ਲੈਂਦਾ। ਸਤਿਗੁਰੂ ਕਹਿੰਦੇ ਨੇ ਦਾਸਾਂ ਦਾ ਜ਼ਿਕਰ ਹੈ ਕਿ 10 ਕਾਜ ਸਵਾਰੈ ਅਤੇ ਨਰੂ ਮਰੈ ਨਰ ਕਾਮ ਨਾ ਆਵੈ। ਇਹ ਮਰਿਆ ਇਨਸਾਨ ਕਿਸੇ ਕੰਮ ਨਹੀਂ ਹੈ।
ਕਿਉਂਕਿ ਕਰਮ ਇਹਦੇ ਇਦਾਂ ਦੇ ਨੇ, ਨਾ ਕਿਸੇ ਦੇ ਨਾਲ ਮੋਹ, ਨਾ ਕਿਸੇ ਦੇ ਨਾਲ ਮੁਹੱਬਤ, ਨਾ ਕਿਸੇ ਧਰਮ ਦੇ ਮੁਤਾਬਕ ਚੱਲੇ ਆ, ਅਤੇ ਨੇੜੇ ਤਾਂ ਵੈਸੇ ਨਹੀਂ ਕੋਈ ਆਉਂਦਾ ਇਹਦੇ, ਅਤੇ ਵੈਸੇ ਵੀ ਤਾਂ ਨਾ ਜਿਉਂਦਾ ਕੰਮ ਆਇਆ, ਨਾ ਮਾਰਿਆ ਕੰਮ ਆਇਆ। ਸਤਿਗੁਰੂ ਕਹਿੰਦੇ ਨੇ ਭਾਈ ਅਸਥਾਨ ਉਹਨੂੰ ਮਿਲਦਾ ਇਹ ਸਭ ਤੋਂ ਉੱਚਾ ਸਥਾਨ ਜਿਹੜਾ ਰੱਬ ਦਾ ਸਿਮਰਨ ਕਰਦਾ ਹੈ, ਕਿਉਂਕਿ ਰੱਬ ਦਾ ਸਿਮਰਨ ਸਭ ਤੋਂ ਉੱਚਾ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪਰਮਾਤਮਾ ਦਾ ਸਿਮਰਨ ਸਭ ਤੋਂ ਉੱਚਾ। ਸਤਿਗੁਰੂ ਕਹਿੰਦੇ ਨੇ ਸਭ ਤੋਂ ਉੱਚਾ ਤੈਨੂੰ ਬਣਾਇਆ। ਅਤੇ ਅਗਲਾ ਸਤਿਗੁਰੂ ਕਹਿੰਦੇ ਨੇ ਬਹੁਰ ਨਾ ਹੋਵੇ ਆਵਨ ਜਾਨ। ਇਹ ਵੀ ਇੱਕ ਰੱਬ ਦੀ ਬਹੁਤ ਵੱਡੀ ਦਾਤ ਹੈ ਕਿ ਅਸੀਂ ਸਮਝ ਲਈਏ ਖਜ਼ਾਨਾ ਸਾਡੇ ਕੋਲ ਆ ਗਿਆ, ਰੱਬ ਦੀ ਕਿਰਪਾ ਹੋ ਗਈ ਅਤੇ ਜੋ ਕੁਝ ਅਸੀਂ ਚਾਹੁੰਦੇ ਹਾਂ ਸਾਡਾ ਹੋ ਰਿਹਾ, ਸਭ ਤੋਂ ਉੱਚਾ ਸਾਡਾ ਨਾਮਕਰਨ ਹੋ ਗਿਆ, ਬੜੀ ਦੁਨੀਆ ਜਾਣਦੀ ਹੈ। ਮਾਇਆ ਕਰਕੇ, ਰੁਤਬਿਆਂ ਕਰਕੇ। ਸਤਿਗੁਰੂ ਕਹਿੰਦੇ ਕਿ ਰੱਬ ਦੀ ਇਹ ਵੀ ਬਹੁਤ ਵੱਡੀ ਕਿਰਪਾ ਹੈ ਕਿ ਜਦੋਂ ਰੱਬ ਦਾ ਨਾਮ ਜਪੀਦਾ, ਆਵਣ ਜਾਣ, ਆਵਣ ਜਾਣ ਦਾ ਭਾਵ ਸਾਡਾ ਜੰਮਣਾ ਮਰਨਾ ਖਤਮ ਹੋ ਜਾਂਦਾ ਹੈ। ਮਾਇਆ ਕਰਕੇ ਅੱਜ ਤੱਕ ਨਾ ਕੋਈ ਸੁਖੀ ਹੋਇਆ ਤੇ ਨਾ ਹੋਵੇਗਾ, ਰੁਤਬਿਆਂ ਕਰਕੇ ਨਾ ਕਿਸੇ ਨੂੰ ਸਕੂਨ ਮਿਲਿਆ ਅਤੇ ਨਾ ਮਿਲ ਸਕਦਾ। ਇਹ ਤਾਂ ਇਨਸਾਨ ਜ਼ਿੰਦਗੀ ਦਾ ਜਿਹੜਾ ਸਾਡੀ ਦਾ ਅਸੀਂ ਚੱਲਦੇ ਹਾਂ, ਸਾਡੀ ਜ਼ਿੰਦਗੀ ਦਾ ਗੁਜ਼ਾਰਾ ਹੈ। ਰੁਤਬਿਆਂ ਕਰਕੇ ਕਿਸੇ ਨੇ ਰੱਬ ਨਹੀਂ, ਨਾਮ ਦੁਨੀਆ ਤੇ ਭਾਵੇਂ ਕੋਨੇ-ਕੋਨੇ ਦੇ ਵਿੱਚ ਜਿਹਦਾ ਦੁਨੀਆ ਨਾ ਜਾਣਦੀ ਹੈ, ਨਾਮ ਜਾਣਨ ਕਰਕੇ ਵੀ ਰੱਬ ਦਾ ਸਕੂਨ ਨਹੀਂ ਮਿਲਦਾ। ਸਤਿਗੁਰੂ ਕਹਿੰਦੇ ਨੇ ਰੱਬ ਦੀ ਅਦੁੱਤੀ ਦਾਤ ਇਹਦੇ ਵਿੱਚ ਹੈ ਭਾਈ। ਤਾਂ ਜਦੋਂ ਰੱਬ ਮਿਹਰਬਾਨ ਹੁੰਦਾ ਤਾਂ ਇਹਨੂੰ ਨਾਮ ਦਿੰਦਾ, ਅਤੇ ਜਦੋਂ ਨਾਮ ਮਿਲਦਾ ਤਾਂ ਸਤਿਗੁਰੂ ਫਿਰ ਇਹਦਾ ਆਉਣ ਜਾਣ ਦਾ 84 ਦਾ ਗੇੜ ਕੱਢਦੇ ਨੇ, ਜਨਮ ਮਰਨ ਦਾ ਬੰਧਨਾਂ ਤੋਂ ਇਹਨੂੰ ਮੁਕਤ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਉਮਰ, ਅਮਰ, ਸਤਿਗੁਰੂ ਨੂੰ ਅਮਰ ਕਰਦੇ ਨੇ। ਹਰ ਤਨ ਖਾਟ ਚਲੈ ਜਨ ਸੋਇ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਸਲੀਕਾ ਦੱਸ ਕੇ, ਇੱਕ ਤਰੀਕਾ ਦੱਸ ਕੇ ਅਤੇ ਫਿਰ ਸਾਰੀ ਦੁਨੀਆ ਨੂੰ ਸੰਦੇਸ਼ ਦਿੰਦੇ ਨੇ, ਸਾਰੀ ਦੁਨੀਆ ਦੇ ਲਈ ਉਪਦੇਸ਼ ਹੈ ਕਿ ਭਾਈ ਜਿਹੜਾ ਵੀ ਦੁਨੀਆ ਤੇ ਆਇਆ ਹੈ ਤਾਂ ਉਹਦਾ ਫਰਜ਼ ਬਣਦਾ ਹੈ ਕਿ ਐਦਾਂ ਦਾ ਧਨ ਖੱਟ ਕੇ ਦੁਨੀਆ ਤੇ ਜਾਵੇ। ਧਨ ਦੌਲਤ ਛਿੱਲੜ ਪੱਲੇ ਹੋਣ ਭਾਵੇਂ ਨਾ ਹੋਣ, ਪਰ ਰੱਬ ਦੀ ਧਨ ਦੌਲਤ ਇਤਨੀ ਪੱਲੇ ਹੋਵੇ ਇਹਦੇ ਕੋਲ, ਆਪ ਵੀ ਮੁਕਤ ਹੋਵੇ ਅਤੇ ਦੁਨੀਆ ਨੂੰ ਵੀ ਮੁਕਤ ਕਰਾਵੇ। ਆਪ ਵੀ ਅੰਤਾਂ ਦਾ ਸਕੂਨ ਲਈ ਬੈਠਾ ਅਤੇ ਜਿਹਦੇ ਨਾਲ ਬੋਲਿਆ, ਜਿਹਦੇ ਨਾਲ ਵਿਚਰਿਆ, ਉਹਨੂੰ ਵੀ ਸਕੂਨ ਦੇ ਕੇ ਗਿਆ। ਮਾਇਆ ਨਹੀਂ ਹੋਈ ਤਾਂ ਕੋਈ ਗੱਲ ਨਹੀਂ, ਕੋਈ ਰੁਤਬੇ ਨਹੀਂ ਨਾ ਤਾਂ ਕੋਈ ਗੱਲ ਨਹੀਂ। ਸਤਿਗੁਰੂ ਕਹਿੰਦੇ ਨੇ ਇਸ ਦਰ ਤੇ ਪ੍ਰਵਾਨ ਹੋਣਾ ਜਿਹੜਾ ਹੈ ਭਾਗਾਂ ਦੇ ਨਾਲ ਹੁੰਦਾ ਹੈ। ਇਹ ਮਾਇਆ ਕਰਕੇ ਜਾਂ ਕਿਸੇ ਰੁਤਬੇ ਦੀ ਗੱਲ ਨਹੀਂ ਹੈ। ਬਿਨ ਭਾਗਾਂ ਸਤਸੰਗ ਨਾ ਲੱਭੈ।
ਭਾਗਾਂ ਤੋਂ ਬਿਨਾਂ ਸਤਸੰਗ ਨਹੀਂ ਲੱਭਦੀ। ਹੁਣ ਜਿਹਦੇ ਭਾਗ ਨੇ ਅਤੇ ਸਤਿਗੁਰੂ ਉਸੇ ਦਾ ਜ਼ਿਕਰ ਕਰਦੇ ਨੇ, ਫਿਰ ਧਨ ਦੌਲਤ ਵੀ ਉਹਦੇ ਪੱਲੇ ਹੀ ਹੈ। ਧਨ ਦੌਲਤ ਨਾਮ ਦੀ, ਸੰਗਤ ਦੀ, ਦਾਨ ਪੁੰਨ ਕਰਨ ਦੀ, ਧਰਮ ਦੀ, ਦਇਆ ਦੀ, ਸੰਤੋਖ ਦੀ, ਇਹ ਇੱਦਾਂ ਦੀ ਧਨ ਦੌਲਤ ਹੈ, ਸਾਰੀ ਜ਼ਿੰਦਗੀ ਖੱਟ ਕੇ ਜਾਵੇਗਾ ਇਨਸਾਨ, ਇਹਨੇ ਘਟਣਾ ਨਹੀਂ, ਇਹ ਵੱਧਦੀ ਜਾਂਦੀ ਹੈ। ਸਿਰਫ ਇੱਕੋ ਹੀ ਮਾਇਆ ਹੈ ਰੱਬ ਦੇ ਗੁਣਾਂ ਦੀ, ਜਿਹੜੀ ਵੱਧਦੀ ਜਾਂਦੀ ਹੈ। ਦੁਨੀਆ ਦੀ ਧਨ ਦੌਲਤ ਤਾਂ ਸਮੇਂ ਦੇ ਨਾਲ ਘਟ ਜਾਣੀ ਹੈ, ਉਹਨੇ ਨਹੀਂ ਘਟਣਾ ਤਾਂ ਅਸੀਂ ਘਟ ਜਾਣਾ ਹੈ। ਸਾਡਾ ਸਰੀਰ ਨਿਰਬਲ ਹੋ ਜਾਣਾ ਹੈ, ਸਾਡੇ ਸਰੀਰ ਨੇ ਜਵਾਬ ਦੇ ਦੇਣਾ। ਜਵਾਬ ਦਿੰਦਾ ਦਿੰਦਾ ਇੱਕ ਦਿਨ ਇਹਨੇ ਐਦਾਂ ਦਾ ਜਵਾਬ ਦੇਣਾ, ਇਹਨੇ ਮਿੱਟੀ ਦੀ ਢੇਰੀ ਹੋ ਜਾਣਾ। ਫਿਰ ਜਦੋਂ ਆਤਮਾ ਨੇ ਰੱਬ ਦੇ ਦਰ ਤੇ ਜਾਣਾ, ਉਦੋਂ ਲੇਖਾ ਜੋਖਾ ਪੁੱਛਿਆ ਜਾਣਾ ਹੈ। ਤਾਂ ਉਦੋਂ ਕਹੇਗਾ ਤਾਂ ਉਸ ਜਿਹੜਾ ਸਰੀਰ ਤੁਸੀਂ ਦਿੱਤਾ ਸੀ, ਉਹਦੇ ਵਿੱਚ ਰਹਿ ਕੇ ਮੈਂ ਤਾਂ ਰਸਾਂ ਕਸਾਂ ਦੇ ਵਿੱਚ ਪਿਆ ਰਿਹਾ, ਸਰੀਰ ਦੇ ਸਵਾਦ ਦੇ ਵਿੱਚ ਪਿਆ ਰਿਹਾ। ਹੁਣ ਸਤਿਗੁਰਾਂ ਨੇ ਜੇ ਰੋਗਾਂ ਦੀ ਗਿਣਤੀ ਕਰਦੇ ਨੇ, ਹੁਣ ਰੋਗਾਂ ਦੀ ਗਿਣਤੀ, ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਂਗਲ ਵਸ ਲੀਨਾ। ਮੈਂਗਲ ਕਹਿੰਦੇ ਨੇ ਹਾਥੀ। ਹੁਣ ਇੱਕ ਹੈ ਤਾਂ ਵੈਸੇ ਗੁਣ ਹੈ, ਇਹ ਦੁਨੀਆ ਦੀ ਉਤਪਤੀ ਹੋ ਰਹੀ ਹੈ, ਕਾਇਨਾਤ ਚੱਲਦੀ ਹੈ ਪੂਰੀ ਕਾਮ। ਹੁਣ ਜਿਹੜਾ ਉਹ ਰੋਗ ਹੈ ਉਹਦਾ, ਹਾਥੀ ਦਾ ਰੋਗ ਹੈ, ਪਰ ਉਹ ਇਤਨਾ ਵੱਡਾ ਆਕਾਰ, ਇਤਨਾ ਵੱਡਾ ਤਾਕਤ ਰੱਖਣ ਵਾਲਾ, ਅਤੇ ਉਹ ਵੀ ਬੇਵਸ ਹੋ ਜਾਂਦਾ ਹੈ। ਅਤੇ ਜਿਹੜੇ ਸ਼ਿਕਾਰੀ ਨੇ, ਉਹਨਾਂ ਦੇ ਹੱਥ ਦੇ ਵਿੱਚ ਆ ਕੇ ਫਿਰ ਇਹ ਘਰ ਘਰ ਜਾ ਕੇ ਆਪਣਾ ਤਮਾਸ਼ਾ ਵਿਖਾਉਂਦਾ ਹੈ। ਇਹ ਹਾਥੀ ਨੂੰ ਵੀ ਨਚਾ ਲੈਂਦੇ ਨੇ। ਅਤੇ ਬਸ ਕਿਉਂ ਹੋਇਆ? ਆਪਣੇ ਔਗਣ ਕਰਕੇ ਹੋਇਆ। ਇਤਨਾ ਰੋਗ ਵੱਡਾ, ਸਤਿਗੁਰੂ ਕਹਿੰਦੇ ਨੇ, ਹਾਥੀ ਦਾ ਰੋਗ ਇਨਸਾਨ ਨੇ ਆਪਣੇ ਦੇ ਵਿੱਚ ਲਿਆ। ਤਾਂ ਹੁਣ ਥਾਂ ਟਿਕਾਣਾ ਕੀ ਹੈ ਇਹਦਾ? ਕੋਈ ਥਾਂ ਟਿਕਾਣਾ ਨਹੀਂ। ਇੱਥੇ ਆ ਕੇ ਸਾਰੇ ਰਿਸ਼ਤੇ ਖਤਮ ਹੋ ਜਾਂਦੇ ਨੇ, ਇੱਥੇ ਆ ਕੇ ਸਾਰੇ ਧਰਮ ਖਤਮ ਹੋ ਜਾਂਦੇ ਨੇ, ਇੱਥੇ ਆ ਕੇ ਰੱਬ ਦਾ ਸਭ ਕੁਝ ਹੀ ਖਤਮ ਹੈ। ਕੰਪੈਸਿਟੀ ਹੈ ਨਾ ਸਰੀਰ ਦੀ। ਅਤੇ ਰੋਗ ਕਿਹਦਾ ਲਿਆ? ਹਾਥੀ ਦਾ। ਪਰ ਕਿੱਥੇ ਥਾਂ ਟਿਕਾਣਾ ਹੋਣਾ ਇਹਦਾ? ਕੋਈ ਥਾਂ ਟਿਕਾਣਾ ਨਹੀਂ। ਅੱਜ ਦੇ ਸਮੇਂ ਦੇ ਵਿੱਚ ਜੇ ਇਤਨੀ ਦਰਿੰਦਗੀ ਹੈ ਨਾ ਇਨਸਾਨ ਦੀ, ਅੱਜ ਇਤਨਾ ਨਰਕ ਹੈ ਇਨਸਾਨ ਦੇ ਕੋਲ, ਉਹਦੇ ਕਰਕੇ ਕਿ ਸਤਿਗੁਰੂ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਹਉਮੈ ਰੋਗ ਮਾਨੁਖ ਕੋ ਦੀਨਾ। ਹਉਮੈ ਦਾ ਰੋਗ ਮਨੁੱਖ ਦੇ ਕੋਲ ਹੈ, ਹਰ ਇੱਕ ਦੇ ਕੋਲ ਨਹੀਂ ਹੈ।
ਅਤੇ ਜਿਹੜਾ ਕਾਮ ਰੋਗ, ਮੈਂ ਕਾਮ ਦਾ ਰੋਗ ਜ਼ਰੂਰ ਹੈ ਹਾਥੀ ਦੇ ਕੋਲ, ਪਰ ਉਹ ਰੋਗ ਵੀ ਇਹਨੇ ਆਪਣੇ ਤੇ ਲੈ ਲਿਆ, ਆਪਣੇ ਕੋਲ। ਤਾਂ ਸਤਿਗੁਰੂ ਵਾਰ-ਵਾਰ ਜ਼ਿਕਰ ਕਰਦੇ ਨੇ, ਪਿਆਰਿਆ, ਹਰ ਤਨ ਖਾਟ ਚੱਲੈ ਜਨ ਸੋਏ। ਤਨ ਖੱਟ ਕੇ ਚੱਲ ਇੱਥੇ, ਗੁਣਾ ਖੱਟ ਕੇ ਚੱਲ, ਕਿਉਂਕਿ ਨਾਨਕ ਜਿਸੈ ਪ੍ਰਾਪਤ ਹੋਏ। ਸਤਿਗੁਰਾਂ ਨੇ ਇਹ ਸਾਰਿਆਂ ਨੂੰ ਖਜ਼ਾਨਾ ਰੱਖਿਆ, ਮਿਲਦਾ ਉਸ ਨੂੰ ਆ ਜਿਹੜਾ ਕੋਸ਼ਿਸ਼ ਕਰਦਾ ਲੱਭਣ ਦੀ। ਲੈ ਉਹ ਰਹੇ ਆ ਜਿਹਦੇ ਕਰਮ ਸਹੀ ਨੇ, ਜਿਹਦੇ ਸੋਚ ਵਿਚਾਰ ਬਣ ਜਾਂਦੀ ਹੈ ਗੁਰੂ ਦੇ ਮੁਤਾਬਕ। ਉਹਨਾਂ ਦੇ ਸਤਿਗੁਰੂ ਫਿਰ ਵਾਰੇ ਨਿਆਰੇ ਕਰਦੇ ਨੇ। ਖਜ਼ਾਨਾ ਝੋਲੀ ਦੇ ਵਿੱਚ ਪੈਂਦਾ, ਖਜ਼ਾਨਾ ਪਿਆ ਫਿਰ ਤਾਂ ਵਾਰੇ ਨਿਆਰੇ। ਖਜ਼ਾਨਾ ਜੀ ਗੁਰੂ ਦਾ ਬਾਣੀ, ਖਜ਼ਾਨਾ ਗੁਰੂ ਦੇ ਗੁਣ, ਖਜ਼ਾਨਾ ਜੋ ਸਾਨੂੰ ਪਹਿਲਾਂ ਸਤਿਗੁਰਾਂ ਨੇ ਦਿੱਤਾ ਹੋਇਆ ਸਾਡਾ ਸਰੀਰ, ਖਜ਼ਾਨਾ ਸਾਡੇ ਕੋਲ। ਇਹਦੇ ਵਿੱਚ ਸਤਿਗੁਰਾਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਖਜ਼ਾਨਾ ਹੀ ਹੈ। ਸਤ ਸੰਤੋਖ ਖਜ਼ਾਨਾ ਹੈ, ਧਰਮ ਖਜ਼ਾਨਾ ਹੈ। ਸਤਿਗੁਰੂ ਕਹਿੰਦੇ ਕਿਹੜਾ ਕਿਹੜਾ ਖਜ਼ਾਨਾ ਹੈ ਜਿਹੜਾ ਤੇਰੇ ਕੋਲ ਰੱਬ ਨੇ ਦਿੱਤਾ ਨਹੀਂ, ਜਨਮ ਸਿੱਧ ਤੈਨੂੰ ਦਿੱਤਾ ਹੈ। ਤੂੰ ਬਾਹਰ ਭਟਕੇਂਗਾ, ਬਾਹਰ ਲੱਭੇਂਗਾ, ਉਹ ਗਲਤੀ ਫਿਰ ਤੇਰੀ ਹੈ, ਰੱਬ ਦੀ ਨਹੀਂ ਹੈ। ਰੱਬ ਨੂੰ ਵੀ ਲੱਭਣ ਚੱਲੇ ਆ ਤਾਂ ਬਾਹਰੋਂ ਸ਼ੁਰੂ ਕਰਦੇ। ਸਤਿਗੁਰੂ ਕਹਿੰਦੇ ਅੰਦਰ ਤੋਂ ਸ਼ੁਰੂ ਕਰ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸਤਿਗੁਰੂ ਕਹਿੰਦੇ ਅੰਦਰ ਨੂੰ ਖੋਜ ਆਪਣੇ ਨੂੰ, ਆਪਣੇ ਆਪ ਨੂੰ ਖੋਜ, ਰੱਬ ਤੈਨੂੰ ਮਿਲੇਗਾ। ਰੱਬ ਤੈਨੂੰ ਇਤਨਾ ਮਹਿਸੂਸ ਹੋਵੇਗਾ, ਤੇਰੇ ਸਰੀਰ ਵੀ ਤੇਥੋਂ ਦੂਰ ਹੋ ਜਾਏਗਾ, ਰੱਬ ਤੇਥੋਂ ਦੂਰ ਨਹੀਂ ਹੋਣਾ। ਇਤਨਾ ਨੇੜੇ ਆ ਰੱਬ ਤੇਰੇ। ਪਰ ਉਹ ਉਦੋਂ ਹੈ ਤਾਂ ਜਦੋਂ ਸਾਡੇ ਕਰਮ ਬਦਲਦੇ ਨੇ, ਗੁਰੂ ਦੇ ਮੁਤਾਬਕ ਪਹਿਲਾਂ ਕਰਮ ਕਰਦੇ ਹਾਂ, ਸੋਚ ਵਿਚਾਰ ਉੱਦਾਂ ਦੀ ਰੱਖਦੇ ਹਾਂ, ਫਿਰ ਸਾਡੇ ਤੇ ਰਹਿਮਤ ਹੁੰਦੀ ਹੈ ਸਤਿਗੁਰਾਂ ਦੀ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।